ਤੇਰੇ ਸੌਣ ਦਾ ਪ੍ਰਬੰਧ ਕਰ ਦਣਾ ਇੱਥੇ, ਨਾਲੇ ਮੈਂ ਲਾਂਗਰੀ ਨੂੰ ਕਹਿ ਕੇ ਤੇਰੀ ਰੋਟੀ ਦਾ ਪ੍ਰਬੰਧ ਵੀ ਕਰ ਦਿੰਦਾ।
ਉਹ ਤਾਂ ਠੀਕ ਹੈ ਜੀ, ਪਰ ਇੱਕ ਗੱਲ ਆਪਾਂ ਪਹਿਲਾਂ ਖੋਲ ਲਈਏ, ਬਾਅਦ ਚ ਐਵੇਂ ਕੋਈ ਫਿਰ ਗਲਤਫਹਿਮੀ ਜੀ ਨਹੀਂ ਰਹਿੰਦੀ ਜੀ।
ਉਹ ਕੀ ਹੈ?
ਰੋਟੀ ਤੋਂ ਪਹਿਲਾਂ ਮੈਂ ਇੱਕ ਲੰਡੂ ਜਿਹਾ ਪੈਗ ਵੀ ਲਾ ਸਕਦਾ ਜੀ।
ਹੈਂ? ਨਾ ਅਸੀਂ ਇੱਥੇ ਠੇਕਾ ਖੋਲਿਆ?
ਪਰ ਥਾਣਾ ਤਾਂ ਖੋਲਿਆ ਨਾ ਜੀ, ਇਹ ਤਾਂ ਬਾਹਰ ਸਾਰੇ ਮਸ਼ਹੂਰ ਹੈ ਜੀ ਵੀ ਜੇ ਠੇਕੇ ਬੰਦ ਹੋਣ ਫਿਰ ਥਾਣੇ ਮਿਲ ਜਾਂਦੀ ਹੈ ਜੀ।
ਓਏ ਤੂੰ ਬਚ ਲੈ ਮੇਰੇ ਕੋਲੋਂ, ਬਚ ਲੈ, ਮੈਂ ਕਹਿੰਦਾ ਬਚ ਲੈ ਮੇਰੇ ਕੋਲੋਂ। ਵੋਟਾਂ ਵਾਲੇ ਦਿਨ ਪੰਜ ਵੱਜ ਕੇ ਪੰਜ ਮਿੰਟ ਹੋਣ ਤੇ ਸ਼ਾਮ ਦੇ, ਤੈਨੂੰ ਫਿਰ ਮੈਂ ਦੱਸੂ ਬਈ ਠੇਕੇ ਤੇ ਥਾਣੇ 'ਚ ਫਰਕ ਕੀ ਹੁੰਦਾ।
मेरी इतनी हाजिरी कबूल कर लेना। और अगर किसी की शान के खिलाफ कोई लफ्ज मेरे मुंह से निकल गया हो, वो आदमी जब मर्जी मेरे से माफी मांग सकता है। मैं यहीं पे हूं अभी काफी हूं। गलत हो गया कुछ?
ਸ਼ਾਇਦ ਪੰਜਾਬ ਦੇ ਵਿੱਚ ਲੋਕਾਂ ਨੂੰ ਇਹੀ ਹੈ, ਬਹੁਤ ਸਾਰਿਆਂ ਨੂੰ, ਕਿ ਸ਼ਾਇਦ ਪੂਰੀ ਦੁਨੀਆ 'ਚ ਹੀ ਇਦਾਂ ਜਿਹੜੇ ਲੀਡਰ ਨੇ ਉਹ ਹੂਟਰ ਮਾਰਦੇ ਨੇ ਜਾਂ ਪੂਰੀ ਦੁਨੀਆ 'ਚ ਹੀ ਲਾਲ ਬੱਤੀਆਂ 'ਚ ਆਉਂਦੇ ਨੇ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਗਰੋਸਰੀ ਦੀਆਂ ਲਾਈਨਾਂ 'ਚ ਇੱਥੇ ਮੰਤਰੀ ਵੀ ਖੜਾ ਹੋ ਸਕਦਾ ਹੈ। ਮੈਂ ਮਨਪ੍ਰੀਤ ਬਾਦਲ ਜੀ, ਸਾਡੀ ਸੋਚ ਹੈ, ਅਸੀਂ ਉਹ ਦਿਨ ਦੇਖਣ ਵਾਸਤੇ ਜਿਉਂਦੇ ਹਾਂ ਜਦੋਂ ਪੰਜਾਬ ਦਾ ਮੁੱਖ ਮੰਤਰੀ ਆਪਦਾ ਗੈਸ ਸਿਲੰਡਰ ਭਰਵਾਉਣ ਵਾਸਤੇ ਲਾਈਨ 'ਚ ਖੜਾ ਹੋਊਗਾ ਤੇ ਲੋਕ ਉਹਦੇ ਨਾਲ ਫੋਟੋ ਨਹੀਂ ਖਿਚਾਉਣਗੇ। ਕੋਈ ਕ੍ਰੇਜ਼ੀ ਨਹੀਂ ਬਣਾਉਣੇ ਅਸੀਂ, ਵੀਆਈਪੀ ਕਲਚਰ ਖਤਮ ਕਰ ਦੇਣਾ। ਬਾਕੀ ਸਾਡਾ ਅੱਜ ਫਰਕ ਕਿੰਨਾ ਪੈ ਗਿਆ, ਸਾਡੇ ਲੀਡਰਾਂ ਤੇ ਪਬਲਿਕ ਦਾ ਇੰਨਾ ਫਰਕ ਪੈ ਗਿਆ ਕਿ ਸਾਡੇ ਜਿਹੜੇ ਵੱਡੇ ਲੀਡਰ ਨੇ ਉਹ ਹੈਲੀਕਾਪਟਰਾਂ ਤੇ ਜਾਂਦੇ ਨੇ।
ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੁਸੀਂ ਦੇਖ ਰਹੇ ਸੀ Insaf Time Tv Jalalabad. ਧੰਨਵਾਦ ਜੀ।